ਚਾਹੁੰਦੀ ਆ ਇੱਕ ਸ਼ਹਿਰੀ ਮਾਡਲ ਵਿਕਾਸ ਦਾ ਮਾਡਲ ਪੂਰੀ ਦੁਨੀਆ ਨੂੰ ਦਿਖਾਉਣਾ ਚਾਹੁੰਦੀ ਆ ਪਰ ਉਹ ਅਰਬਨ ਸਟੇਟ ਬਣਾਉਣ ਵਾਸਤੇ ਜੋ ਜ਼ਮੀਨਾਂ ਐਕਵਾਇਰ ਕਰਨੀਆਂ ਨੇ ਉਹ ਕਿਸਾਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਵੱਡੇ ਪੱਧਰ ਤੇ ਇੱਕ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ ਉਹਦਾ ਕਿਸਾਨ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ ਕਿਉਂ ਵਿਰੋਧ ਕਰ ਰਹੇ ਨੇ ਜਦ ਕਿ ਸਰਕਾਰ ਕਹਿ ਰਹੀ ਆ ਅਸੀਂ ਕਿਸੇ ਵੀ ਕਿਸਾਨ ਦੀ ਜ਼ਮੀਨ ਜ਼ਬਰਦਸਤੀ ਨਹੀਂ ਰੋਕਣੀ ਧੱਕੇ ਨਾਲ ਨਹੀਂ ਰੋਕਣੀ ਜਿਹੜਾ ਕਿਸਾਨ ਖੁਸ਼ ਹੋ ਕੇ ਜ਼ਮੀਨ ਦੇਵੇਗਾ ਅਸੀਂ ਉਸ ਦੀ ਜ਼ਮੀਨ ਲਵਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਸਰਕਾਰ ਨੇ ਆਪਦੀਆਂ ਸਕੀਮਾਂ ਗੜਾਈਆਂ ਨੇ ਸਰਕਾਰ ਨੇ ਕਿਸਾਨਾਂ ਨੂੰ ਇਹ ਵੀ ਦੱਸਿਆ ਕਿ ਤੁਹਾਨੂੰ ਜ਼ਮੀਨ ਅਕਵਾਇਰ ਦੇ ਬਦਲੇ ਕਿੰਨੇ ਕਿੰਨੇ ਪਲਾਟ ਮਿਲਣਗੇ ਪਰ ਫਿਰ ਵੀ ਕਿਸਾਨ ਇਸ ਨੂੰ ਉਜਾੜਾ ਦੱਸ ਰਹੇ ਨੇ ਕਿ ਜ਼ਮੀਨ ਅਕਵਾਇਰ ਦਾ ਜਿਹੜਾ ਇੱਕ ਮਾਮਲਾ ਆਇਆ ਇਹ ਸਾਡਾ ਉਜਾੜਾ ਕਿਸਾਨ ਆਗੂ ਸਾਡੇ ਨਾਲ ਨੇ ਅੱਜ ਜਗਰਾਉਂ ਦੇ ਵਿੱਚ ਵੱਡਾ ਧਰਨਾ ਲਾਇਆ ਗਿਆ ਸੂਬਾ ਪੱਧਰੀ ਧਰਨਾ ਰਾਜਨੀਤਿਕ ਹਸਤੀਆਂ ਵੀ ਪਹੁੰਚੀਆਂ ਨੇ ਸਮਾਜਿਕ ਹਸਤੀਆਂ ਵੀ ਪਹੁੰਚੀਆਂ ਨੇ ਆਮ ਲੋਕ ਵੀ ਪਹੁੰਚੇ ਨੇ ਲੁਧਿਆਣੇ ਜ਼ਿਲ੍ਹੇ ਦਾ ਬਿਸ਼ੱਕ ਇਹ ਇਕੱਠਾ ਪਰ ਪੂਰੇ ਪੰਜਾਬ ਚੋਂ ਲੋਕ ਪਹੁੰਚੇ ਨੇ ਕਿਸਾਨ ਆ ਗੂ ਸਾਡੇ ਨਾਲ ਨੇ ਜਗਤਾਰ ਸਿੰਘ ਜੀ ਜਗਤਾਰ ਸਿੰਘ ਜੀ ਅ ਅੱਜ ਤੁਸੀਂ ਇਕੱਠ ਰੱਖਿਆ 24000 ਤੋਂ ਉੱਪਰ ਜਿਹੜੀ ਜ਼ਮੀਨ ਐਕਵਾਇਰ ਕਰਨੀ ਆ ਸਰਕਾਰ ਕਹਿ ਰਹੀ ਆ ਕਿ ਅਸੀਂ ਕਿਸੇ ਦੀ ਜ਼ਮੀਨ ਧੱਕੇ ਨਾਲ ਨਹੀਂ ਲੈਣੀ ਫਿਰ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਇਹ ਲੋਲੇ ਪਾਪਾ ਅਲੀ ਪਾਪਾ ਜੀ ਮੈਂ ਕਹਿੰਦੇ ਹੁੰਦੇ ਆ ਅਸੀਂ ਜਦੋਂ ਜਿੱਤ ਕੇ ਆਏ ਆ ਨਾ ਤਿੰਨ ਕਾਲੇ ਤੂੰ ਲੱਖਾਂ ਦੀ ਲੜਾਈ ਉਦੋਂ ਸਾਡੇ ਲੀਡਰਾਂ ਨੇ ਲੋਕਾਂ ਨੂੰ ਚੌਕਸ ਕੀਤਾ ਸੀ ਵੀ ਸਰਕਾਰ ਫਰੀ ਹੋਈ ਆ ਇਹ ਸੱਪਾਂ ਨੂੰ ਜ਼ਹਿਰ ਕੋਲਦੀ ਆ ਤੁਹਾਡੇ ਡੰਗ ਮਾਰੂਗੀ ਤੇ ਅੱਜ ਉਹੀ ਗੱਲ ਆ ਵੀ ਇਹ ਟੇਡੇ ਢੰਗ ਦੇ ਨਾਲ ਕਿਤੇ ਤਾਂ ਸਾਡੀਆਂ ਜ਼ਮੀਨਾਂ ਸੜਕਾਂ ਦੇ ਵਿੱਚ ਲੈ ਰਹੇ ਆ ਕਿਤੇ ਆ ਲੈਂਡ ਪੂਲਿੰਗ ਪਾਲਿਸੀ ਦੀ ਲੈ ਰਹੇ ਆ ਇਹ ਕਹਿ ਰਹੇ ਆ ਵੀ ਅਸੀਂ ਤੱਕੇ ਦੇ ਨਾਲ ਨਹੀਂ ਕਰਨੀ ਪਰ ਨੋਟੀਫਿਕੇਸ਼ਨ ਕਰਕੇ ਨੰਬਰ ਵੀ ਦੱਸਦੇ ਵੀ ਕਿਹੜੀ ਕਿਹੜੀ ਜ਼ਮੀਨ ਆ ਜਿਹੜੀ ਲਈ ਜਾਣੀ ਆ ਉੱchio ਨਗਰਸਰਾਂ ਨੂੰ ਇਹ ਕਿਸੇ ਕਿਸਾਨ ਨੂੰ ਪੁੱਛਿਆ ਹੀ ਨਹੀਂਗਾ ਨੰਬਰ ਪਾਤੇ ਆ ਅਖਬਾਰਾਂ ਦੇ ਵਿੱਚ ਆ ਗਈ ਆ ਸਾਰੀ ਗੱਲ ਤੇ ਫਿਰ ਇਹ ਕਿਵੇਂ ਕਿਵੇਂ ਕਹਿ ਰਹੇ ਆ ਵੀ ਅਸੀਂ ਪੁੱਛ ਕੇ ਰਿਕੁਆਇਰ ਕਰਾਂਗੇ ਜ਼ਮੀਨ ਜਿਹੜੀ ਜ਼ਮੀਨ ਕਹਿ ਰਹੇ ਇਹਨਾਂ ਨੇ ਕਰਨੀ ਵੀ ਆ ਵੱਡੀ ਗੱਲ ਉਹਦੇ ਵਿੱਚ ਇਹ ਆ ਵੀ ਉਹਦੇ ਵਿੱਚ ਜ਼ਮੀਨ ਦਾ ਜਿਹੜਾ ਆ ਰੇਟ ਚੱਲਦਾ ਵਾ ਉਹਦੋਂ ਦੁੱਗਣਾ ਦੇਣਾ ਚਾਹੀਦਾ ਸੀਗਾ ਇਹਨਾਂ ਨੂੰ ਪਿੰਡੂ ਏਰੀਏ ਦੇ ਵਿੱਚ ਸ਼ਹਿਰ ਦੇ ਵਿੱਚ 4 ਗੁਣਾ ਦੇਣਾ ਚਾਹੀਦਾ ਸੀਗਾ ਪਰ ਇਹਦਾ ਰੇਟ ਕੋਈ ਨਹੀਂ ਮਿਲਣਾ ਉਹ ਜ਼ਮੀਨ ਜਦੋਂ ਡਿਵੈਲਪ ਹੋਊਗੀ ਉਦੋਂ ਉਹਦੇ ਵਿੱਚੋਂ ਕੁਝ ਹਿੱਸਾ ਮਿਲਣਾ ਵਾ ਇੱਕ ਤਾਂ ਇਹ ਆ ਵੀ ਇੱਕ ਕਿੱਲੇ ਮਗਰ ਤੁਹਾਨੂੰ 1000 ਗਾਜ ਦਾ ਪਲਾਟ ਦਿੱਤਾ ਜਾਊਗਾ 200 ਗਾਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ ਠੀਕ ਹੈ ਨਾ ਜੇ 9 ਕਿੱਲੇ ਆ ਤਾਂ ਤੁਹਾਨੂੰ 3 ਕਿੱਲੇ ਦਿੱਤੇ ਜਾਣਗੇ ਵਾਪਸ ਜੇ 50 ਕਿੱਲੇ ਜਾਂ 50 ਕਿੱਲੇ ਤੋਂ ਉੱਪਰ ਆ ਉਹ ਵੱਡੇ ਕਿਸਾਨ ਮੇਰੇ ਖਿਆਲ ਲ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਨਹੀਂ ਹੈ ਉਹਨੂੰ 60% ਜ਼ਮੀਨ ਆ ਜਿਹੜੀ ਡਿਵੈਲਪ ਕਰਨ ਵਾਸਤੇ ਦਿੱਤੀ ਜਾਊਗੀ ਪਰ ਜੇ ਜ਼ਮੀਨ ਡਿਵੈਲਪ ਨਹੀਂ ਹੁੰਦੀ ਤਾਂ ਉਹਨੂੰ 30000 ਰੁਪਇਆ ਕਿੱਲੇ ਦਾ ਦਿੱਤਾ ਜਾਊਗਾ ਸਾਲਾਨਾ ਤੁਸੀਂ ਲਾ ਲਓ ਅੰਦਾਜ਼ਾ ਵੀ ਹੁਣ ਇੱਥੇ 80000 ਰੁਪਏ ਦਾ ਠੇਕਾ ਚੱਲ ਰਿਹਾ ਵਾ 80000 ਜਿਆਦਾ ਕਿ 30000 ਜਿਆਦਾ ਹੈ ਫਿਰ ਕਿਸਾਨ ਨੂੰ ਫਾਇਦਾ ਕੀ ਹੋਇਆ ਜਿਹੜੀਆਂ ਜ਼ਮੀਨਾਂ ਨੇ ਇਹ ਕਹਿ ਰਹੇ ਨੇ ਵੀ ਐਡੀ ਛੇਤੀ ਡਿਵੈਲਪ ਹੋ ਜਾਣਗੀਆਂ ਇਹ ਕਰੋੜਾਂ ਵਿੱਚ ਵਿਕਣਗੀਆਂ ਨਹੀਂ ਵਿਕਣਗੀਆਂ ਆ ਸਾਡੇ ਨੇੜੇ ਖੰਡ ਮਹਿਲ ਆ ਇਹ ਪੱਟਤੀ ਅਸੀਂ ਉਹ ਤੋਂ ਧੰਨਵਾਦ ਕਰਦੇ ਹੁੰਦੇ ਸੀ ਉਹ ਸਰਕਾਰ ਦਾ ਖਣਮੇਲ ਲੱਗ ਗਈ ਜਲ ਅਸੀਂ ਝੋਨੇ ਤੋਂ ਵੱਜ ਜਾਗੇ ਅਸੀਂ ਪੱਟੀਆਂ ਟਰ ਪੱਟੀਆਂ ਟਰਾਲੀਆਂ ਵਣ ਮਾਲੀਆਂ ਵੱਡੇ ਟਰੈਕਟਰ ਲੈ ਲਏ ਗੰਨਾ ਬੀਜਣ ਲੱਗੇ ਜਦੋਂ ਅਸੀਂ ਗੰਨਾ ਬੀਜਣ ਲੱਗੇ ਖਣਮੇਲ ਪੱਟ ਕੇ ਮਾਰੀ ਸਾਨੂੰ ਫੇਰ ਝੋਨੇ ਤੇ ਲੈ ਜਾਂਦਾ ਇੱਕ ਪਾਸੇ ਤਾਂ ਸਰਕਾਰ ਇਹ ਕਹਦੀ ਫਸਲੀ ਵਿਭਿੰਨਤਾ ਅਪਣਾਓ ਦੂਜੇ ਪਾਸੇ ਆ ਖਣਮੇਲਾ ਪੱਟ ਕੇ ਇਹ ਕਹਦੇ ਵੀ ਤੁਸੀਂ ਝੋਨੇ ਵੱਲੋਂ ਵਾਪਸ ਆਓ ਅਸੀਂ ਇਹ ਚਾਹੁੰਦੇ ਆ ਵੀ ਪਹਿਲਾਂ ਡਿਵੈਲਪ ਕਰਕੇ ਦਿਖਾ ਦਿਓ ਸਾਨੂੰ ਜਿਹੜੇ ਖਣਮੇਲ ਦਾ 100 ਕਿੱਲਾ ਪਿਆ ਵਾ ਇਹਦੇ ਚ ਤਾਂ ਤਿੰਨ ਕੋਠੀਆਂ ਵੀ ਨਹੀਂ ਪੰਨਿਆ ਅਜੇ ਹੈ ਕਿੰਨੇ ਸਾਲ ਹੋ ਗਏ 25 25 ਸਾਲ ਦੇ ਨੇੜੇ ਤੋਂ ਹੋਣ ਵਾਲੇ ਆ ਤੇ ਇਹ 30 ਸਾਲ ਦਾ ਡਵੈਲਪ ਹੋਵੇ 50 ਸਾਲਾਂ ਦਾ ਡਵੈਲਪ ਹੋਵੇ ਅਗਲੀ ਪੀੜ੍ਹੀ ਨੇ ਆ ਪੀੜ੍ਹੀ ਨੂੰ ਤਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਜਿਉਂਦਿਆਂ ਨੇ ਦੇਖਣੀ ਨਹੀਂ ਇਹ ਡਵੈਲਪ ਹੁੰਦੀ ਇਹ ਆਏ ਰਹਿਣੇ ਇੱਥੇ ਅੱਕ ਹਰੇ ਹੋਣਗੇ ਠੀਕ ਹੈ ਨਾ 24000 ਏਕਰ 24311 ਏਕਰ ਤਾਂ ਇਕੱਲੇ ਲੁਧਿਆਣੇ ਦੀ ਆ ਲੋ ਜਿਲ੍ਹੇ ਚ 17 ਜਿਲ੍ਹਿਆਂ ਦੀ ਇਹ ਜ਼ਮੀਰ ਕਵਰ ਕਰ ਰਹੀ ਹੈ 70000 ਏਕਰ ਤੋਂ ਜ਼ਿਆਦਾ ਹੈ ਤੇ ਪੰਜਾਬ ਕੋਲੇ ਰਹਿ ਗਈ ਜਾਣਾ ਮਾ ਅਸਲ ਦੇ ਵਿੱਚ ਅਸੀਂ ਇਹ ਮੰਨਦੇ ਆਂ ਵੀ ਇਹ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੇ ਲਈ ਚਾਲਾਂ ਗੁੰਦੀਆਂ ਜਾ ਰਹੀਆਂ ਨੇ ਜਿਹਨੂੰ ਅਸੀਂ ਸਫਲ ਨਹੀਂ ਹੋਣ ਦੇਵਾਂਗੇ ਇਸੇ ਕਰਕੇ ਅਸੀਂ ਵਿਰੋਧ ਕਰਦੇ ਆਂ ਵੈਸੇ ਅਸੀਂ ਪੰਜਾਬੀਆਂ ਦੀਆਂ ਜ਼ਮੀਨਾਂ ਵੀ ਬਚਾਉਣੀਆਂ ਨੇ ਤੇ ਜ਼ਮੀਨਾਂ ਬਚਣੀਆਂ ਸਾਡੀ ਖੇਤੀ ਬਚੂਗੀ ਖੇਤੀ ਬਚੂਗੀ ਸਾਡਾ ਕਲਚਰ ਬਚੂਗਾ ਸਾਡਾ ਸਾਰਾ ਕੁਝ ਹੀ ਬਚੂਗਾ ਇਹ ਅਸੀਂ ਬਚਾਉਣਾ ਚਾਹੁੰਦੇ ਆਂ ਇਸੇ ਕਰਕੇ ਸਾਡੀ ਇਹ ਲੜਾਈ ਆ ਆਰ ਪਾਰ ਲੜਾਈ ਲੜਾਂਗੇ ਜ਼ਮੀਨਾਂ ਬਚਾਉਣ ਦੇ ਖਾਤਰ ਜੇ ਲੋਕ ਸਹਿਯੋਗ ਦੇਣਗੇ ਤਾਂ ਪੂਰੇ ਡਟ ਕੇ ਖੜਾਗੇ ਉਹਨਾਂ ਦੇ ਨਾਲ ਜਿਵੇਂ ਹੁਣ ਤੁਸੀਂ ਕਿਹਾ ਵੀ ਸਰਕਾਰ ਨੇ ਆਪਣੀ ਆਪ ਨੰਬਰ ਲੈ ਲੇ ਅਖਬਾਰਾਂ ਚ ਵੀ ਸ਼ਾਬਤੇ ਉਹਨਾਂ ਨੇ ਕਹਿ ਵੀ ਦਿੱਤਾ ਵੀ ਆਹ ਜ਼ਮੀਨਾਂ ਅਕਵਾਇਰ ਕਰਨੀਆਂ ਨੇ ਫਿਰ ਤੁਹਾਡੀ ਤਾਂ ਕਿਤੇ ਇਨਵੋਲਵਮੈਂਟ ਨਹੀਂ ਹੈ ਤੁਹਾਨੂੰ ਤਾਂ ਕਿਤੇ ਸਰਕਾਰ ਨੇ ਗਿਣੀ ਹੀ ਨਹੀਂ ਹੈ ਉਹਨਾਂ ਨੇ ਆਪਣੇ ਆਪ ਸਾਰੀ ਕਾਰਵਾਈ ਕਰ ਲਈ ਆ ਫਿਰ ਤੁਸੀਂ ਅੱਗੇ ਲੜਾਈ ਕਿਵੇਂ ਲੜਾਉਂਦੇ ਇਹ ਤਾਂ ਉਦੋਂ ਹੋਊਗਾ ਨਾ ਜਦੋਂ ਕਬਜ਼ਾ ਲੈਣ ਹੋਣਗੇ ਹੂੰ ਰੋਲਾ ਕਾਜੀਆਂ ਫੇਰੇ ਪੈਣਾ ਉਸ ਤੋਂ ਪਹਿਲਾਂ ਅਸੀਂ 32 ਪਿੰਡ ਜਿਹੜੇ ਲੁਧਿਆਣੇ ਦੇ ਆ ਇਹ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੂੰ ਜਥੇਬੰਦ ਕਰਾਂਗੇ ਇਹਨਾਂ ਦੀ ਹੀ ਕਮੇਟੀ ਬਣਾਵਾਂਗੇ ਲੜਨ ਵਾਸਤੇ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਠੀਕ ਹੈ ਨਾ ਇੱਕ ਅਸੀਂ ਇੱਕ ਥਾਂ ਤੇ ਮੋਰਚਾ ਲਾਵਾਂਗੇ ਕਿਉਂਕਿ ਆ ਤਾਂ ਨਹੀਂ ਹੈ ਵੀ ਇੱਥੇ ਰੈਲੀ ਕਰਤੀ ਉੱਥੇ ਰੈਲੀ ਕਰਤੀ ਜਾਂ ਫਿਰ ਟਰੈਕਟਰ ਮਾਰਚ ਕਰਤਾ ਸਰਕਾਰ ਝੁਕ ਜੂਗੀ ਜਿਵੇਂ ਆਪਾਂ ਦਿੱਲੀ ਮੋਰਚਾ ਲਾਇਆ ਨਾ ਅਨਸ਼ਾਹ ਸਿੰਘ ਦੇ ਵਿੱਚ ਰਹਿ ਕੇ ਲੰਮਾ ਸਮਾਂ ਲੜਨਾ ਪਿਆ ਇਵੇਂ ਹੀ ਇਹ ਕੋਈ ਆਪਾਂ ਨੂੰ ਪੁਆਇੰਟ ਚੁਣਨਾ ਪਊਗਾ ਚਾਹੇ ਗਲਾਡਾ ਦਾ ਚੁਣ ਲਓ ਲੁਧਿਆਣੇ ਵਿੱਚ ਜਾਂ ਕੋਈ ਹੋਰ ਚੁਣ ਲਓ ਉਥੇ ਪੱਕਾ ਮੋਰਚਾ ਲੱਗੂਗਾ ਕਿਸਾਨ ਉਥੇ ਬਾਰੀ-ਬਾਰੀ ਪਿੰਡਾਂ ਦੇ ਆ ਕੇ ਬੈਠਣਗੇ ਤੇ ਉਹਨਾਂ ਚਿਰ ਬੈਠਣਗੇ ਜਿੰਨਾ ਚਿਰ ਇਹ ਜਿਹੜੀ ਲੜਾਈ ਆ ਜਿੱਤੇ ਨਹੀਂ ਜਾਂਦੇ ਅਸੀਂ ਜਦੋਂ ਤੋਂ ਇਹ ਮਸਲਾ ਚੱਲਿਆ ਉਦੋਂ ਤੋਂ ਅਸੀਂ ਪਿੰਡਾਂ ਦੇ ਵਿੱਚ ਆਏ ਆ ਕਵਰ ਕਰ ਰਹੇ ਆ ਕੋਈ ਗਲਾਡਾ ਦੇ ਅਧਿਕਾਰੀ ਉਦੋਂ ਬਾਅਦ ਚ ਤੁਹਾਡੇ ਨਾਲ ਰਾਬਤੇ ਚ ਆਏ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਨਹੀਂ ਗਲਾਡਾ ਦਾ ਸੀ ਜਿੱਤੇ ਘਰਾਓ ਕੀਤਾ ਉਹਦੇ ਗਲਾਡਾ ਵਾਲੇ ਕਹਿੰਦੇ ਸੀ ਅਸੀਂ ਅਣਜਾਣ ਆ ਜੀ ਇਹਦੇ ਮਾਮਲੇ ਪਤਾ ਨਹੀਂ ਤਾਂ ਝੂਠ ਬੋਲਦੇ ਆ ਉਹ ਕਹਿੰਦੇ ਸਾਨੂੰ ਤਾਂ ਆਪਣੀ ਇਹਦੇ ਬਾਰੇ ਪਤਾ ਕੀ ਆ ਉਦੋਂ ਬਾਅਦ ਹੌਲੀ ਹੌਲੀ ਅਖਬਾਰਾਂ ਚ ਆ ਗਈ ਗੱਲ ਠੀਕ ਹੈ ਨਾ ਅਖਬਾਰਾਂ ਦੇ ਵਿੱਚ ਉਦੋਂ ਬਾਅਦ ਨੰਬਰ ਵੀ ਆ ਗਏ ਵੀ ਕਿਹੜੇ ਕਿਹੜੇ ਨੰਬਰ ਆ ਜਿਹੜੇ ਕੁਐਰੀ ਕੀਤੇ ਜਾ ਰਹੇ ਆ ਤੇ ਗਲਾਡਾ ਦਾ ਤਾਂ ਐ ਹੋਆ ਵੀ ਉਹ ਤਾਂ ਹੁਕਮ ਦੇ ਪੱਪੂ ਆ ਵਿਚਾਰੇ ਮੁਲਾਜ਼ਮ ਨੇ ਜਿਵੇਂ ਸਰਕਾਰ ਹੁਕਮ ਕਰੂਗੀ ਉਹਨਾਂ ਨੂੰ ਵਜਾਉਣਾ ਪੈਣਾ ਵਾ ਉਹਨਾਂ ਦੀਆਂ ਮਜਬੂਰੀਆਂ ਨੇ ਨੌਕਰੀ ਕਰਦੇ ਆ ਤੁਸੀਂ ਵੀ ਜਾਂ ਮੈਂ ਵੀ ਉੱਥੇ ਹੋਵਾਂ ਆਪਾਂ ਵੀ ਐਵੇਂ ਕਰਾਂਗੇ ਠੀਕ ਹੈ ਨਾ ਪਰ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿਉਂਕਿ ਸਰਕਾਰ ਇਹ ਕਹਿੰਦੇ ਵੀ ਲੋਕਤੰਤਰ ਆ ਜਾਂ ਤਾਂ ਸਰਕਾਰ ਇਹ ਕਹੇ ਵੀ ਇੱਥੇ ਲੋਕਤੰਤਰ ਨਹੀਂ ਸੌਤੇ ਹੋਣ ਲੱਗਦਾ ਲੋਕਤੰਤਰ ਟਕਵਾਉਂਦਾ ਰਹਿ ਗਿਆ ਇੱਥੇ ਠੀਕ ਹੈ ਨਾ ਘੱਟ ਗਿਣਤੀ ਦੇ ਵਿੱਚ ਸਰਕਾਰ ਬਣਦੀ ਆ ਜਦੋਂ ਜਿਹੜੀਆਂ ਜੇ ਆਪਾਂ ਵਿਰੋਧੀ ਵੋਟਾਂ ਗਿਣੀਆਂ ਉਹ ਜਾਦੇ ਹੁੰਦੀਆਂ ਨੇ ਜਿਹੜਾ ਬੰਦਾ ਜਿੱਤਦਾ ਵਾ ਉਹਦੇ ਕੋਲ ਤਾਂ 20% ਵੋਟਾਂ ਰਹੀ ਜਾਂਦੀਆਂ ਨੇ ਠੀਕ ਹੈ ਨਾ 20 30% ਵੋਟਾਂ ਲੈ ਕੇ ਸਰਕਾਰਾਂ ਬਣਦੀਆਂ ਨੇ 70% ਲੋਕਾਂ ਦੇ ਨੁਮਾਇੰਦੇ ਕਿੰਨੇ ਹੁੰਦੀ ਉਹਦੇ ਵਿੱਚ ਤੇ ਉਦੋਂ ਬਾਅਦ ਜਦੋਂ ਬਣ ਜਾਂਦੇ ਆ ਉਦੋਂ ਵੀ ਇਹ ਲੋਕਾਂ ਨੂੰ ਭੁੱਲ ਜਾਂਦੇ ਆ ਹੂੰ ਉਦੋਂ ਬਾਅਦ ਫਿਰ ਇਹ ਕਾਰਪੋਰੇਟਾਂ ਨੇ ਬਣ ਜਾਂਦੇ ਆ ਕਿਉਂਕਿ ਉਹਦਾ ਵੱਲੋਂ ਕਾਫੀ ਇਹਨਾਂ ਨੂੰ ਝਾੜਾ ਝੜਦਾ ਵਾ ਠੀਕ ਹੈ ਨਾ ਕਹਿਣ ਨੂੰ ਆ ਇਹ ਵੀ ਜਿਹੜੀ ਲੋਕਤੰਤਰੀ ਸਰਕਾਰ ਆ ਲੋਕਾਂ ਦੀ ਆ ਲੋਕਾਂ ਲਈ ਆ ਲੋਕਾਂ ਦੁਆਰਾ ਚਲਾਈ ਜਾਂਦੀ ਆ ਇਹ ਆ ਜੰਦਾ ਡੈਮੋਕ੍ਰੇਸੀ ਹੈ ਜੇ ਗਵਰਨਮੈਂਟ ਐਂਡ ਵਿੱਚ एवरीवन ਹੈ ਜੇ ਸ਼ੇਅਰ ਵੀ ਹਰੇਕ ਦਾ ਇਹਦੇ ਵਿੱਚ ਹਿੱਸਾ ਵਾ ਪਰ ਆਮ ਲੋਕਾਂ ਦਾ ਇਹਦੇ ਵਿੱਚ ਕੋਈ ਹਿੱਸਾ ਨਹੀਂ ਹੈ ਠੀਕ ਹੈ ਨਾ ਇਹ ਸਾਰਾ ਕੁਝ ਆ ਜਿਹੜਾ ਕਾਰਪੋਰੇਟਾਂ ਲਈ ਹੀ ਕਰ ਰਹੇ ਆ ਆ ਵੀ ਆ ਜਿਹੜੀ ਗੱਲ ਆਪਾਂ ਜ਼ਮੀਨ ਕੋਰ ਦੀ ਗੱਲ ਕਰਦੇ ਆ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਦੇ ਆ ਇਹ ਵੀ ਕਾਰਪੋਰੇਟਾਂ ਨੂੰ ਅੱਗੇ ਲਿਆਉਣ ਦੇ ਲਈ ਹੀ ਕੀਤੀ ਜਾਂਦੀ ਹੈ ਧੰਨਵਾਦ ਪ੍ਰਧਾਨ ਜੀ ਮੈਂ ਮੰਚ ਤੋਂ ਇੱਕ ਆਗੂ ਨੂੰ ਬੋਲਦਿਆਂ ਸੁਣ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਲਈ ਕਿਸਾਨਾਂ ਦਾ ਵੱਡਾ ਯੋਗਦਾਨ ਆ ਵੱਡਾ ਹੱਥ ਆ ਤੇ ਹੁਣ ਇਹ ਸਰਕਾਰ ਕਿਸਾਨਾਂ ਦੀ ਹੀ ਜੜਾਂ ਚ ਜਦਾਤੀ ਫਿਰ ਲੱਗ ਪਈ ਕਿਸਾਨਾਂ ਦਾ ਹੱਥ ਆਏ ਆ ਜੀ ਜਦੋਂ ਦਿੱਲੀ ਮੋਰਚੇ ਦੇ ਬੈਠੇ ਸੀ ਉਦੋਂ ਅਸੀਂ ਅਕਾਲੀਆਂ ਕਾਂਗਰਸੀ ਨੂੰ ਬੜਾ ਰੱਜ ਕੇ ਭੰਡਿਆ ਕਿ ਸਾਡਾ ਇਹਨਾਂ ਨੇ ਦੇਸ਼ ਦਾ ਜੋ ਹੈਗਾ ਨੁਕਸਾਨ ਬਹੁ ਕਰਤਾ ਉਹਦੇ ਕਰਕੇ ਲੋਕਾਂ ਨੂੰ ਤਾਂ ਦੁਖੀ ਸੀ ਬਦਲਾਅ ਦੇ ਚੱਕਰ 'ਚ ਵੋਟ ਇਹਨਾਂ ਨੂੰ ਪਾਤੀ ਪਰ ਜਿਹੜੇ ਇਹ ਉਹਨਾਂ ਦੇ ਪਿਓ ਨਿਕਲੇ ਹੁਣ ਇਹ ਸਰਕਾਰ ਦੀ ਪੰਜਾਬ ਦੇ ਉੱਤੇ ਇਹ ਕੱਲੀ ਇਹ ਸਰਕਾਰ ਨਹੀਂ ਅਹਿਮਦ ਸ਼ਾਹ ਅਬਦਾਲੀ ਬੇਲ ਤੋਂ ਜੇ ਆਪਾਂ ਦੇਖੀਏ ਇਹਨਾਂ ਦਾ ਸ਼ੁਰੂ ਤੋਂ ਰਿਹਾ ਵੀ ਪੰਜਾਬ ਸਾਤੋਂ ਕਈ ਲੋਟ ਦਬਿਆ ਵੀ ਹੈ ਇਹਨਾਂ ਨੇ ਸਾਰੇ ਤਰੀਕੇ ਅਪਣਾ ਲਏ ਪਹਿਲਾਂ ਨੇਜਿਆਂ ਨਾਲ ਬੰਦੂਖਾਂ ਗੋਲੀਆਂ ਨਾਲ ਮਾਰ ਲਿਆ ਫਿਰ ਨਸ਼ਿਆਂ ਨਾਲ ਮਾਰ ਲਿਆ ਪੰਜਾਬ ਨਹੀਂ ਮਰਿਆ ਤੇ ਹੁਣ ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਲਈ ਜਿਹੜੀ ਹੈਗੀ ਹੈ ਪਾਲਿਸੀ ਬਣਾ ਰਹੀ ਆ ਦੇਖੋ ਜਿੱਦਾਂ ਦੇਸ਼ ਯਾਦ ਹੋਇਆ ਮੈਨੂੰ ਲੱਗਦਾ ਜੇ ਭਾਂਕੜੇ ਦੇਖੀਏ ਸ਼ਾਇਦ 50 ਲੱਖ ਏਕੜ ਜ਼ਮੀਨ ਆ ਜਿਹੜੀ ਹੁਣ ਤੱਕ ਉਹ ਸਰਕਾਰ ਗਵਰਨਮੈਂਟ ਰਿਕਵਰ ਕਰ ਚੁੱਕੀ ਆ ਤੇ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਜੇ ਸਾਡੇ ਕੋਲੇ ਖੇਤੀ ਨਾ ਰਹੀ ਤਾਂ ਸਾਡੇ ਕੋਲੇ ਹੋਰ ਤਾਂ ਕਿੰਕਮ ਦਾ ਸਾਧਨ ਹੀ ਨਹੀਂ ਅਸੀਂ ਖੇਤੀ ਸਰ ਤੇ ਆਪ ਦਾ ਜਿਹੜਾ ਹੈਗਾ ਗੁਜਰਾਬਜ਼ਰਾਵ ਕਰ ਰਹੇ ਆ ਇਹ ਸਰਕਾਰ ਦੀ ਖੇਤੀ ਉੱਤੇ ਸਾਡੀ ਤੇ ਉੱਤੇ ਅੱਖ ਆ ਪਰ ਇਹ ਸਰਕਾਰ ਨੂੰ ਬਹੁਤ ਵੱਡਾ ਭੁਲੇਖਾ ਵੀ ਅਸੀਂ ਜ਼ਮੀਨ ਦੇਣੀ ਇੱਕ ਕਰ ਲਾਗੇ ਕਿਸੇ ਕੀਮਤ ਤੇ ਨਹੀਂ ਹੋਂਦਵਾਗੇ ਦੇਖੋ ਸਰਕਾਰ ਇੱਕ ਪਹਿਲਾਂ ਕਹਿ ਰਹੀ ਸੀ ਕਿਸੇ ਦੀ ਮਰਜ਼ੀ ਤੋਂ ਬਣਾ ਅਸੀਂ ਕੋਈ ਜ਼ਮੀਨ ਆਈਡੀ ਰਿਕੁਆਇਰ ਨਹੀਂ ਕਰਾਂਗੇ ਹੁਣ ਦੇਖੋ ਅਖਬਾਰਾਂ ਵਿੱਚ ਨੰਬਰ ਵੀ ਦੇਤੇ ਸਾਰਾ ਕੁਝ ਕਰਤਾ ਹੁਣ ਕਿਸੇ ਦੀ ਮਰਜ਼ੀ ਦਾ ਪੁੱਛੀ ਨਹੀਂ ਹੈ ਮਰਜ਼ੀ ਤਾਂ ਉਹ ਹੁੰਦੀ ਹੈ ਨਾ ਵੀ ਜਿਹੜਾ ਬੰਦੇ ਨੇ ਆਪਾਂ ਜਾ ਕੇ ਪਿੰਡਾਂ ਵਿੱਚ ਪੁੱਛਿਆ ਵੀ ਤੁਸੀਂ ਜ਼ਮੀਨ ਦੇਣੀ ਚਾਹੁੰਦੇ ਹੋ ਕਿ ਨਹੀਂ ਹੁਣ ਤਾਂ ਨੰਬਰ ਵੀ ਪਾਤੇ ਵੀ ਆ ਜ਼ਮੀਨਾਂ ਅਸੀਂ ਰੋਕਣੀ ਆ ਮਰਜ਼ੀ ਦਾ ਕਹਿਦੀ ਲਈ ਨਹੀਂ ਹੈ ਕਿਉਂ ਸਰਕਾਰ ਆਪਾਂ ਜਗਰਾਮਾ ਦੀ ਧਰਤੀ ਤੇ ਖੜੇ ਆ ਤੁਸੀਂ ਇਹ ਦੇਖੋ ਇਹ ਤੇ ਜਗਰਾਮਾ ਗੰਨਾ ਮਿਲ ਹੁੰਦੀ ਸੀ ਉਹ ਜਗ੍ਹਾ ਬੇਲੀ ਪਈ ਆ ਉੱਥੇ ਵੀ ਕਲੋਨੀ ਕੱਟੀ ਸੀ ਇਹਨੂੰ ਇਹਨਾਂ ਨੇ ਸਾਡਾ ਜੋ ਰੋਜ਼ਗਾਰ ਸੀ ਸਾਡਾ ਸਾਰਾ ਏਰੀਆ ਗੰਨਾ ਬੀਜਦਾ ਸੀ ਇੱਥੇ ਨੇੜੇ ਸੀ ਵੇਚ ਲੈਂਦੇ ਸੀ ਹੁਣ ਉਹ ਗੰਨਾ ਸਾਡਾ ਵਿਚਾਰਨ ਬੰਦ ਹੋ ਗਈ ਜਿਹੜੀ ਮੈਲ ਆ ਬੰਦ ਪਈ ਆ ਕਲੋਨੀ ਅਜੇ ਤੱਕ ਡਿਵੈਲਪ ਨਹੀਂ ਹੋਈ ਜਿਹੜੇ ਸਾਨੂੰ ਇਹ ਚਾਂਸੇ ਦਿਖਾ ਰਹੇ ਆ ਜੀ ਡਿਵੈਲਪ ਕਰਾਂਗੇ ਮੈਂ ਕਹਿੰਦਾ ਜਿਹੜੀ ਕੱਟਣੀ ਆ ਇਹ 25 ਤੋਂ 30 ਸਾਲ ਉਹ ਕਲੋਨੀਆਂ ਜਿਹੜੀਆਂ ਡਿਵੈਲਪ ਆ ਉਹ ਨਹੀਂ ਹੋਣੀਆਂ ਮੈਂ ਅੱਕੇ ਵੀ ਦੱਸਿਆ ਵੀ ਚੱਡੀਗੜ੍ਹ ਜਾ ਕੇ ਦੇਖੀਏ ਉਹ ਵੀ ਅਜੇ ਪੂਰੇ ਜਿਹੜੇ ਸੈਕਟਰ ਆ ਉਹ ਡਿਵੈਲਪ ਨਹੀਂ ਹੋਏ ਵਿੱਚੋਂ ਜੇ ਉਹ ਤੋਂ ਉਸ ਦੋ ਦੋ ਤਿੰਨ ਤਿੰਨ ਕਿਲੇ ਪਰਾਟ ਆ ਜਿਹੜੇ ਸਾਰੇ ਉਹ ਉਮੇ ਪਏ ਨੇ ਉਸ ਤਰ੍ਹਾਂ ਪਰ ਇਹ ਸਰਕਾਰ ਲੋਕਾਂ ਨੂੰ ਸਮਝਦੀ ਆ ਵੀ ਬੇਵਕੂਫ ਆ ਪਰ ਅੱਗੇ ਵਾਲੇ ਲੋਕ ਨਹੀਂ ਆ ਲੋਕ ਬਹੁਤ ਸਿਆਣੇ ਨੇ ਹੁਣ ਜੋ ਜਮੀਨ ਆ ਕਿਸੇ ਕੀਮਤ ਦੇ ਉੱਤੇ ਸਰਕਾਰ ਨੂੰ ਅਸੀਂ ਨਹੀਂ ਹੁਣੇ ਇੱਕ ਚੋਣ ਲੰਘ ਕੇ ਗਈ ਆ ਲੁਧਿਆਣੇ ਦੀ ਜਿਮਣੀ ਚੋਣ ਹੋਈ ਆ ਪੱਛਮੀ ਹਲਕੇ ਦੀ ਉੱਥੇ ਸਾਰੀਆਂ ਧਿਰਾਂ ਆਈਆਂ ਬੇਸ਼ੱਕ ਸੱਤਾ ਧਿਰ ਜਿੱਤ ਗਈ ਆ ਪਰ ਉੱਥੇ ਇੱਕ ਗੱਲ ਵੇਖਣ ਨੂੰ ਮਿਲੀ ਆ ਵੀ ਇਹ ਜ਼ਮੀਨ ਅਕਵਾਇਰ ਦਾ ਮਸਲਾ ਕਿਸੇ ਧਿਰ ਨੇ ਆਪਦਾ ਚੋਣ ਮੁੱਦਾ ਨਹੀਂ ਬਣਾਇਆ ਹੈ ਹਾਲਾਂਕਿ ਵਿਰੋਧੀ ਧਿਰਾਂ ਨੂੰ ਇਹ ਮੁੱਦਾ ਬਣਾਉਣਾ ਚਾਹੀਦਾ ਸੀ ਸੱਤਾ ਧਿਰ ਨੇ ਤਾਂ ਇਹ ਮੁੱਦਾ ਨਹੀਂ ਬਣਾਉਣਾ ਸੀ ਪਰ ਵਿਰੋਧੀ ਧਿਰਾਂ ਨੇ ਵੀ ਇਸ ਮੁੱਦੇ ਨੂੰ ਨਹੀਂ ਉਭਾਰਿਆ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਸਰਕਾਰ ਚਾਹੇ ਕੋਈ ਵੀ ਹੋਵੇ ਦੇਖੋ ਇਹ ਕਹਿ ਰਹੀ ਆ 93 ਦਾ ਐਕਟ ਬਣੇ ਹੋਏ ਆ ਐਕਟ ਤਾਂ ਉਹ ਵੇਦੂ ਬਾ ਕਾਂਗਰਸ ਸਰਕਾਰ ਵੀ ਆ ਉਹ ਬਾਅਦ ਚੋਂ ਰੱਦ ਕਰ ਲੈਂਦੇ ਪਰ ਇਹਨਾਂ ਨੇ ਰੱਦ ਕਿਹਨੇ ਸਭ ਇੱਕੋ ਹੀ ਨੇ ਸਰਕਾਰ ਚਾਹੇ ਕੋਈ ਵੀ ਹੋਵੇ ਮੈਂ ਪਹਿਲਾਂ ਵੀ ਤੁਹਾਨੂੰ ਇਹ ਦੱਸਿਆ ਵੀ ਸਰਕਾਰ ਚਾਹੇ ਕਾਲੀਆਂ ਦੀ ਆ ਜਾਵੇ ਕਾਂਗਰਸ ਦੀ ਆ ਜਾਵੇ ਇਹਨਾਂ ਨੇ ਚੱਲਣਾ ਕਾਰਪੋਰੇਟ ਘਰਾਣਿਆਂ ਦੇ ਧੀਨ ਹੀ ਆ ਜੋ ਕਾਰਪੋਰੇਟ ਘਰਾਣੇ ਕਹਿਣਗੇ ਇਹਨਾਂ ਨੇ ਉਹੀ ਕੁਝ ਕਰਨਾ ਕਿਉਂਕਿ ਜ਼ਿਮੀਦਾਰ ਨੇ ਤਾਂ ਆਪਾਂ ਸਰਕਾਰ ਨੂੰ ਕੀ ਦਿੰਦੇ ਆ ਉਹਨਾਂ ਦੇ ਝੋਲੇ ਭਰ ਕੇ ਬੈਗ ਭਰ ਕੇ ਰੁਪਈਆ ਦੇਣ ਦਿੰਦੇ ਆ ਚੋਣਾਂ ਲੜਨ ਲਈ ਫੰਡ ਦਿੰਦੇ ਆ ਇਹ ਸਰਕਾਰ ਤਾਂ ਉਹਨਾਂ ਦੀ ਕਰੂਗੀ ਨਾ ਆਪਣੇ ਤਾਂ ਇਹ ਕਰਨੀ ਨਹੀਂ ਹੈ ਇਹ ਸਰਕਾਰ ਚਾਹੇ ਕੋਈ ਵੀ ਹੋਵੇ ਉਹ ਕਾਰਪੋਰੇਟ ਘਰਾਣਿਆਂ ਦੀ ਕਟਪੁਤਲੀ ਆ ਜੋ ਕਾਰਪੋਰੇਟ ਘਰਾਣੇ ਕਾਨੂੰਨ ਬਣਾ ਕੇ ਦੇਣਗੇ ਇਹਨਾਂ ਨੇ ਉਹੀ ਲਾਗੂ ਕਰਨੇ ਆ ਹੁਣ ਦੇਖੋ ਆਪਣੇ ਹਰਪਾਲ ਚੀਮਾ ਉਹ ਹੁਣ ਸਾਨੂੰ ਲੈਂਡ ਪੁਲਿੰਗ ਦੀਆਂ ਸਕੀਮਾਂ ਸਾਨੂੰ ਉਹ ਸਮਝਾ ਰਿਹਾ ਮੈਂ ਕਹਿੰਦਾ ਕਿਸੇ ਵੀ ਪਿੰਡ ਚੋਂ ਲੈ ਕੇ ਅਨਪੜ ਬੰਦੇ ਨਾਲ ਹੀ ਡਿਬੇਟ ਕਰਾ ਦੋ ਲੈ ਉਹ ਅਨਪੜ ਬੰਦੇ ਦਾ ਵੀ ਜਵਾਬ ਨਹੀਂ ਦੇ ਸਕਦਾ ਜਿਹੜਾ ਸਾਨੂੰ ਅੱਜ ਬੈਠ ਕੇ ਲੈਂਡ ਪੁਲਿੰਗ ਦੀਆਂ ਸਕੀਮਾਂ ਸਮਝਾ ਰਿਹਾ ਜਦਕਿ ਉਹ ਸਕੀਮਾਂ ਹਰਪਾਲ ਚੀਮਾ ਨੇ ਸਮਝਾ ਰਿਆ ਉਹਨੂੰ ਲੈ ਕੇ ਦਿੱਤੀਆਂ ਗਈਆਂ ਕਾਰਪੋਰੇਟ ਘਰਾਣੇ ਕਹਿੰਦੇ ਵੀ ਪਾਈ ਆਂ ਚੀਜ਼ ਤੂੰ ਆ ਬੋਲ ਉਹੀ ਕੁਝ ਬੋਲ ਰਿਹਾ ਆ ਆਪਦੇ ਆਪੇ ਕੁਝ ਨਹੀਂ ਕਰਦੇ ਕਾਰਪੋਰੇਟ ਘਰਾਣੇ ਉਹੀ ਕੁਝ ਕਰ ਰਹੇ ਨੇ ਹੁਣ ਅਗਲੀ ਲੜਾਈ ਕੀ ਹੋਊਗੀ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਸੰਘਰਸ਼ ਕਰੋ ਹੁਣ ਦੇਖੋ ਜੀ ਸਯੁਕਤ ਮੋਰਚੇ ਦੀ ਕੱਲ ਮੀਟਿੰਗ ਹੋ ਕੇ ਆਈ ਏਡੀਆ ਚੰਡੀਗੜ੍ਹ ਉਹਦੇ ਵਿੱਚ ਦੋ ਪ੍ਰੋਗਰਾਮ ਲਾਣੇ ਆ ਇੱਕ ਤਾਂ 30 ਜੁਲਾਈ ਦਾ ਆਪਣੇ ਹੈਗਾ ਵਾ ਟਰੈਕਟਰ ਮਾਰਚ ਦਾ ਤੇ ਇੱਕ ਆਪਣੇ 24 ਅਗਸਤ ਦਾ ਤੇ ਲੁਧਿਆਣੇ ਆਪਣੀ ਵੱਡਾ ਕੱਟ ਰੱਖਿਆ ਗਿਆ ਸਯੁਕਤ ਮੋਰਚੇ ਇੱਕ ਟੀਮ ਬਣਾ ਕੇ ਅਸੀਂ ਕੋਈ ਜਿਵੇਂ ਪ੍ਰਧਾਨ ਸਾਹਿਬ ਨੂੰ ਦੱਸਿਆ ਵੀ ਪੱਕਾ ਮੋਰਚਾ ਕੋਈ ਜਗ੍ਹਾ ਦੇਖ ਕੇ ਜੋ ਦਾਇਰੇ ਚ ਰਹਿ ਕੇ ਉਹ ਲੜਾਂਗੇ ਜੂਰ ਜਿਵੇਂ ਵੀ ਲੋਕਾਂ ਦੇ ਸਾਥ ਦੇ ਨਾਲ ਜੀ ਧੰਨਵਾਦ ਤਾਂ ਹੁਣ ਪੱਕਾ ਮੋਰਚਾ ਲਾਉਣ ਦੀ ਤਿਆਰੀ ਹੈ ਕਿਸਾਨਾਂ ਵੱਲੋਂ ਲੁਧਿਆਣੇ ਦੇ ਵਿੱਚ ਹੋਵੇ ਇੱਕ ਜਗ੍ਹਾ ਦੇਖ ਕੇ ਤੇ ਨਾਲ ਹੀ ਜਿਹੜਾ ਸੰਯੁਕਤ ਮੋਰਚਾ ਉਹ ਆਪਣੇ ਪੱਧਰ ਤੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਸਰਕਾਰ ਵਿਰੋਧੀ ਸਰਗਰਮੀਆਂ ਕਰਨ ਜਾ ਰਿਹਾ ਹੈ ਸਰਕਾਰ ਝੁਕੇਗੀ ਜਾਂ ਨਹੀਂ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਵੇਗੀ ਕਿ ਜ਼ਮੀਨਾਂ ਐਕਵਾਇਰ ਹੁਣ ਤੋਂ ਰੁਕਣਗੀਆਂ ਇਹ ਦੇਖਣਾ ਹੋਵੇਗਾ ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ ਮੈਂ